ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਕਿ ਹੜ੍ਹ ਪੀੜਤ ਦੇ ਲੋਕਾਂ ਦੀ ਤਨੋਂ ਮਨੋਂ ਸੱਚੇ ਦਿਲੋਂ ਸੇਵਾ ਕਰ ਰਹੇ ਹਨ, ਔਰ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੀ ਸਰਕਾਰ ਹੈ ਉਹ ਬਹੁਤ ਜ਼ਿਆਦਾ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੀ ਹੈ। ਅੱਜ ਦੀ ਮੇਰੀ ਵੀਡੀਓ ਦਾ ਵਿਸ਼ਾ ਹੈ ਬੁਝਾਰਤਾਂ। ਬੁਝਾਰਤਾਂ ਪੁਰਾਣੇ ਸਮੇਂ ਦੇ ਵਿੱਚ ਵੀ ਦਾਦੀ ਨਾਨੀ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਬੁਝਾਰਤਾਂ ਪਾਉਂਦੀਆਂ ਹੁੰਦੀਆਂ ਸੀਗੀਆਂ ਅਤੇ ਬੱਚਿਆਂ ਦਾ ਦਿਮਾਗ ਪਰਖਣ ਦੇ ਲਈ ਉਹਨਾਂ ਨੂੰ ਮਤਲਬ ਕਿ ਪੁੱਛਦੀਆਂ ਹੁੰਦੀਆਂ ਸੀ ਕਿ ਇਸ ਦਾ ਕੀ ਮਤਲਬ ਹੈ। ਅੱਜ ਅਸੀਂ ਵੀ ਬੁਝਾਰਤਾਂ ਪੁੱਛਾਂਗੇ ਅਤੇ ਸਾਡੇ ਸਰੋਤੇ ਉਸਦਾ ਜਵਾਬ ਦੇਣਗੇ। ਆਪਣੇ ਜਿਹੜਾ ਵੀ ਤੁਸੀਂ ਮਤਲਬ ਕਿ ਕਮੈਂਟ ਕਰੋਗੇ, ਉਹਦੇ ਵਿੱਚ ਜਵਾਬ ਦਿਓਗੇ। ਤਾਂ ਤੁਹਾਨੂੰ ਪਹਿਲੀ ਬੁਝਾਰਤ ਪੁੱਛੀ ਜਾਂਦੀ ਹੈ, ਇੱਕ ਉਹ ਗਈ ਉਹ ਗਈ, ਉਹ ਗਈ ਉਹ ਗਈ। ਇਸ ਦਾ ਮਤਲਬ ਹੈ ਨਿਗਾਹ। ਨੰਬਰ 2 ਤੇ ਤੂੰ ਚੱਲ ਮੈਂ ਆਇਆ, ਤੂੰ ਚੱਲ ਮੈਂ ਆਇਆ। ਇਸ ਦਾ ਅਰਥ ਹੈ ਦਰਵਾਜ਼ਾ। ਨੰਬਰ 3 ਤੇ ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਸੂਈ ਧਾਗਾ, ਸੂਈ ਧਾਗਾ। ਨੈਕਸਟ ਹੈ, ਸਾਡੇ ਘਰ ਇੱਕ ਕਾਕਾ ਆਇਆ, ਕਾਕਾ ਭੂੰ ਪੜਾਕਾ ਲਿਆਇਆ, ਕੰਨ ਮਰੋੜੇ ਗਾਣਾ ਗਾਵੇ, ਸਾਰੇ ਘਰ ਦਾ ਮਨ ਪਰਚਾਵੇ। ਸਾਡੇ ਘਰ ਇੱਕ ਕਾਕਾ ਆਇਆ, ਕਾਕਾ ਭੂੰ ਪੜਾਕਾ ਲਿਆਇਆ, ਕੰਨ ਮਰੋੜੇ ਗਾਣਾ ਗਾਵੇ, ਸਾਰੇ ਸਾਰੇ ਪਰਿਵਾਰ ਦਾ ਮਨ ਭਾਵੇ। ਇਸ ਦਾ ਅਰਥ ਹੈ ਰੇਡੀਓ। ਨੈਕਸਟ, ਥੜੇ ਉੱਪਰ ਥੜਾ, ਉੱਪਰ ਲਾਲ ਕਬੂਤਰ ਖੜਾ। ਥੜੇ ਉੱਪਰ ਥੜਾ, ਉੱਪਰ ਲਾਲ ਕਬੂਤਰ ਖੜਾ। ਇਸ ਦਾ ਭਾਵ ਹੈ ਦੀਵਾ। ਇਸ ਦਾ ਭਾਵ ਹੈ ਦੀਵਾ। ਇੱਕ ਬਹੂ ਮੁਕਲਾਵੇ ਆਈ, ਚਾਰ ਲਿਆਈ ਕਾਕੇ, ਇੱਕ ਆਸੇ ਇੱਕ ਪਾਸੇ, ਇੱਕ ਬਾਪੂ ਬਾਪੂ ਆਖੇ। ਇੱਕ ਬਹੂ ਮੁਕਲਾਵੇ ਆਈ, ਚਾਰ ਲਿਆਈ ਕਾਕੇ, ਇੱਕ ਆਸੇ ਇੱਕ ਪਾਸੇ, ਇੱਕ ਬਾਪੂ ਬਾਪੂ ਆਖੇ।
ਇਸ ਦਾ ਮਤਲਬ ਹੈ ਮਧਾਣੀ, ਕਿਉਂਕਿ ਉਸਦੇ ਚਾਰ ਫੁੱਲ ਹੁੰਦੇ ਨੇ। ਜਦੋਂ ਆਪਾਂ ਮਧਾਣੀ ਨੂੰ ਗੇੜਦੇ ਹਾਂ ਤਾਂ ਉਸਦੇ ਵਿੱਚੋਂ ਆਵਾਜ਼ ਆਉਂਦੀ ਹੈ ਅਤੇ ਉਹ ਜਿਹੜੇ ਨੇ ਉਹਦੇ ਆਲੇ ਦੁਆਲੇ ਘੁੰਮਦੇ ਨੇ। ਉਸ ਤੋਂ ਬਾਅਦ ਹੈ, ਦੋ ਸਿਪਾਹੀ ਲੜਦੇ ਆਂਦੇ, ਦੋ ਸਿਪਾਹੀ ਲੜਦੇ ਆਂਦੇ, ਨਿੰਮ ਦੇ ਪੱਤੇ ਝੜਦੇ ਆਂਦੇ। ਦੋ ਸਿਪਾਹੀ ਲੜਦੇ ਆਂਦੇ, ਨਿੰਮ ਦੇ ਪੱਤੇ ਝੜਦੇ ਆਂਦੇ। ਇਸ ਦਾ ਭਾਵ ਹੈ ਕਿ ਟੋਕੇ ਵਾਲੀ ਮਸ਼ੀਨ। ਇਸ ਦਾ ਭਾਵ ਹੈ ਟੋਕੇ ਵਾਲੀ ਮਸ਼ੀਨ। ਇਹ ਜੋ ਬੁਝਾਰਤਾਂ ਅਸੀਂ ਤੁਹਾਨੂੰ ਦੱਸੀਆਂ ਨੇ, ਜੇ ਕਿਸੇ ਨੂੰ ਪਤਾ ਵੀ ਹੈ, ਹੋਰ ਵੀ ਕੁਛ ਪਤਾ ਹੈ, ਤਾਂ ਉਸ ਦੇ ਬਾਰੇ ਵਿੱਚ ਵੀ ਤੁਸੀਂ ਸਾਨੂੰ ਕਮੈਂਟ ਲਿਖ ਕੇ ਭੇਜਿਓ ਅਤੇ ਹੋਰ ਵੀ ਤੁਹਾਨੂੰ ਅੱਗੇ ਲਈ ਵੀ ਹੋਰ ਵੀ ਨਵੀਆਂ ਨਵੀਆਂ ਬੁਝਾਰਤਾਂ ਦੱਸਾਂਗੇ। ਇਹ ਬੁਝਾਰਤਾਂ ਅਸੀਂ ਦਾਦੀ ਨਾਨੀ ਦੇ ਕੋਲੋਂ ਹੀ ਸੁਣੀਆਂ ਹੋਈਆਂ ਹਨ। ਇਹ ਜਿਵੇਂ ਕਿ ਅੱਜ ਕੱਲ੍ਹ ਨੂੰ GK ਹੈ, ਜਨਰਲ ਨੌਲੇਜ ਹੈ, ਪਹਿਲੇ ਸਮੇਂ ਦੇ ਵਿੱਚ ਜਿਹੜੀਆਂ ਦਾਦੀਆਂ ਨਾਨੀਆਂ ਹੁੰਦੀਆਂ ਸੀ, ਇਹ ਬੱਚੇ ਦੀ ਦਿਮਾਗ ਪਰਖਣ ਦੇ ਲਈ ਇਹੋ ਜਿਹੀਆਂ ਬੁਝਾਰਤਾਂ ਪਾਉਂਦੀਆਂ ਹੁੰਦੀਆਂ ਸੀ ਵੀ ਦੇਖੀਏ ਇਸ ਨੂੰ ਕੁਛ ਆਉਂਦਾ ਹੈ ਜਾਂ ਨਹੀਂ ਆਉਂਦਾ। ਅੱਜ ਦਾ ਵਿਸ਼ਾ ਇਹ ਸੀ ਬੁਝਾਰਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।